ਹਾਂਜੀ ਮਿੱਤਰੋ, ਗਿੱਦੜਬਾਹੇ ਸ਼ਹਿਰ ਦੇ ਵਿੱਚ ਖੜੇ ਹਾਂ ਅੱਜ ਆਪਾਂ ਪੀਬੀ ਮਾਰਕੀਟ ਵਾਲਿਆਂ ਕੋਲੇ। ਬਾਈ ਜੀ, ਬੜੀ ਵੱਡੀ ਖੁਸ਼ਖਬਰੀ ਆ, ਬਾਈਆਂ ਨੇ ਨਾ ਇੱਥੇ ਮਿੰਨੀ ਮਾਲ ਹੀ ਖੋਲ ਲਿਆ ਪੀਬੀ ਮਾਰਕੀਟ ਦੇ ਨਾਂ ਤੇ। ਜਿੰਨਾ ਵੀ ਬਾਈ ਆਪਣਾ ਘਰ ਦਾ ਸਮਾਨ ਹੁੰਦਾ, ਖਾਸ ਕਰਕੇ ਰਸੋਈ ਦਾ ਜਾਂ ਬੱਚਿਆਂ ਦੇ ਖਾਣ ਲਈ ਜਿੰਨੀਆਂ ਵੀ ਚੀਜ਼ਾਂ, ਚਾਹੇ ਬਾਈ ਜਿਵੇਂ ਭੈਣਾਂ ਨੂੰ ਕੋਈ ਸ਼ੈਂਪੂ ਜਾਂ ਸੀਰਮ, ਹਰ ਇੱਕ ਚੀਜ਼ ਦੀ ਲੋੜ ਹੁੰਦੀ ਆ, ਜਿੰਨੀਆਂ ਬਾਈ ਆਪਣੇ ਘਰ ਵਾਸਤੇ ਜ਼ਰੂਰੀ ਵਸਤਾਂ, ਬਾਈ ਬਾਈ ਪੰਜਾਹ ਪਰਸੈਂਟ ਡਿਸਕਾਊਂਟ ਦਿੰਦੇ ਆ ਐਮ ਆਰ ਪੀ ਤੋਂ। ਯਾਰ ਗੱਲ ਮੁਕਾਓ, ਜੇ ਤੁਸੀਂ ਪਾਸਿਓ ਕਿਤੋਂ ਪੰਜ ਹਜ਼ਾਰ ਦੇ ਸੌਦੇ ਨਾਲ ਇੱਕ ਮਹੀਨਾ ਟਪਾਉਣੇ ਆ, ਤਾਂ ਇੱਥੇ ਬਾਈ ਤੁਹਾਡਾ ਪੈਂਤੀ ਸੌ ਰੁਪਏ ਨਾਲ ਹੀ ਹੱਲ ਕਰ ਦੇਣਗੇ। ਕੱਲਾ ਗਿੱਦੜਬਾਹੇ ਏਰੀਏ ਲਈ ਨਹੀਂ ਬਾਈ, ਬਾਈ ਇਹ ਤੁਹਾਨੂੰ, ਤੁਸੀਂ ਇਹਨਾਂ ਨੂੰ ਆਰਡਰ ਕਰੋ ਤੇ ਤੁਹਾਡੇ ਘਰ ਤੱਕ ਸਮਾਨ ਪਹੁੰਚਦਾ ਵੀ ਕਰ ਦੇਣਗੇ। ਵੱਧ ਤੋਂ ਵੱਧ ਬਾਈ ਵੀਡੀਓ ਸ਼ੇਅਰ ਕਰਿਓ। ਤੇ ਇੱਕ ਗੱਲ ਹੋਰ ਆ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਜਾਂ ਤਾਂ ਬਾਈ ਸਿਕੰਦਰ ਚੱਕੂ ਨੰਬਰ ਤੇ ਜਾਂ ਬਾਈ ਚੱਕੂ ਜਸਪ੍ਰੀਤ। ਬਾਈਆਂ ਨੇ ਬਾਈ ਬਾਹਲਾ ਭਲਾ ਸੋਚਿਆ ਲੋਕਾਂ ਲਈ, ਕਿਉਂਕਿ ਅੱਜ ਕੱਲ ਮਹਿੰਗਾਈ ਦਾ ਜ਼ਮਾਨਾ। ਵੀਡੀਓ ਤੁਸੀਂ ਸ਼ੇਅਰ ਕਰ ਦਿਓ ਬਾਈ, ਹਰ ਇੱਕ ਦਾ ਫਾਇਦਾ ਹੋ ਜਾਊਗਾ ਇਹ ਸ਼ੇਅਰ ਕਰਨ ਨਾਲ। ਤੇ ਤੁਸੀਂ ਬਾਈਆਂ ਨੂੰ ਫੋਨ ਤੇ ਗੱਲ ਕਰਕੇ ਘਰ ਵੀ ਚੀਜ਼ ਮੰਗਾ ਸਕਦੇ ਆ, ਤੇ ਜਿਹੜੇ ਬਾਈ ਨੇੜੇ ਦੇ ਬੰਦੇ ਆ ਉਹ ਇੱਥੇ ਆ ਕੇ ਵੀ ਹਰ ਇੱਕ ਸਮਾਨ ਲਿਜਾ ਸਕਦੇ ਆ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਜੀ।